सा शौक़ी जलंधर जी सड़क ते असीं उजर खे आए मेर तिनि जी महिरे आया ਸੜਕਾਂ ਤੇ ॾा ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ कने ਕਿੰਨੇ हुजनि उजरजी ਲੜਾਂਗੇ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਕੇ ਰਹਿਾਂਗੇ ਅੱਜ ਦੇ ਟੋਪੀ ਵਾਲੇ ਨੇ ਜਿਹੜਾ ਆਪਾਂ ਗੁਲੀ ਲੰਦਾ ਪੀ ਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜਾ ਚੰਗਾ ਆ ਰਿਹਾ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਤੂੰ ਕੋਈ ਸੁਣ ਨਹੀਂ ਆਉਂਦਾ ਤੁਹਾਨੂੰ ਹੋਣਾ ਹੈ ਆਪਣਾ ਕੋਈ ਪਰ ਇਹਨਾਂ ਨੂੰ ਨਹੀਂ ਪੋਣੀ ਇਹਨਾਂ ਨੂੰ ਐਸੇ ਪੰਜਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕਲ ਆ ਜੇ ਫਿਰ ਇਹ ਮੰਕਣ ਗੰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ सॼा शौक़ नी जलंधर जी सड़क ते आऊं पोइ असीं उजर खे आए मेरी तोड़ जी पीलूं जिंदा लॻे त इन जे ॾा ते मेर बरान करी बेशक कने कमज़ोर हुजनि उजर जी लड़ांगे ਸਾਡੇ ਬੁਰਵਾ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਣਾ ਜੀ ਅੱਜ ਇਹ ਟੋਪੀ ਆਏ ਨਾ ਜਿਹੜਾ ਆਪਾਂ ਗੁਲੀ ਲੰਦਾ ਪੀਜਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਤੁਹਾਨੂੰ ਚੰਗਾ ਆਏਗਾ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਹੁੰਦੀ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਤੁਹਾਨੂੰ ਕੋਈ ਦਿੱਕੀ ਨਹੀਂ ਆਉਂਦਾ ਤੁਹਾਨੂੰ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪਾਣੀ ਇਹਨਾਂ ਨੂੰ ਮੈਸਰ 5ਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕਲ ਆ ਜੇ ਫਿਰ ਇਹ ਮੰਤਨ ਕਰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ साप नी कलंधर जी सड़क ते आऊं पोइ असीं उर खे आए मेर तोड़ी महर ਮੇਰੇ हिते आया ਮੈਂ ਤਾਂ ਸੜਕਾਂ ਤੇ ਆਇਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ ਕਿੰਨੇ उचर ਜੀਏ ਲੜਾਂਗੇ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਹੈ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਾਂਗੇ ਅੱਜ ਇਹ ਟੋਪੀ ਆਲੇ ਨਾਲ ਜਿਹੜਾ ਆਪਾਂ ਗੋਲੀ ਲੰਦਾ ਪੀਂਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜਾ ਚੰਗਾ ਰਗਾ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਨਹੀਂ ਆਉਂਦਾ ਤੁਹਾਨੂੰ ਹੋਣਾ ਹੈਗਾ ਆਪਣਾ ਕੋਈ ਪਰ ਇਹਨਾਂ ਨੂੰ ਨਹੀਂ ਪਾਣੀ ਇਹਨਾਂ ਨੂੰ ਐਸਟਰ 5ਵੇਂ ਨੰਬਰ ਤੇ ਕਰ ਦਿਓ ਉਹਨਾਂ ਨੂੰ ਵਕਲ ਆ ਜੇ ਫਿਰ ਇਹ ਮੰਤਨ ਗੰਮ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ साप नी कलंधर जी सड़क ते आऊं पोइ असीं उर खे आए मेर ਮੇਰੇ महर मां ਮੈਂ ਤਾਂ ਸੜਕਾਂ ਤੇ ਆਇਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ हुजनि ਕਿੰਨੇ उचर जी ਲੜਾਂਗੇ ਸਾਡੇ ਬੁਰਵਾਂ ਨੇ ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਹੈ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਵਾਂਗੇ ਅੱਜ ਦੇ ਟੋਪੀ ਵਾਲੇ ਨੇ ਜਿਹੜਾ ਆਪਾਂ ਗੁਲੀ ਦਿੰਦਾ ਪੀਂਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜੇ ਧਾਰਗਾਂ ਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਝਕ ਨਹੀਂ ਆਉਂਦਾ ਤੁਹਾਨੂੰ ਹੋਤਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪੋਣੀ ਇਹਨਾਂ ਨੂੰ ਐਸੇ 5ਵੇਂ ਨੰਬਰ ਤੇ ਕੱਢ ਦਿਓ ਇਹਨਾਂ ਨੂੰ ਵਕਲ ਆਜੇ ਫਿਰ ਇਹ ਪੰਖਮ ਗੰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ ਸਾਡਾ ਸ਼ੋਕ ਨਹੀਂ ਗਲੰਦਰ ਕਿਉਂ ਸੜਕਾਂ ਤੇ ਆਉਂਗਾ ਕੋਈ ਅਸੀਂ ਉੱਜੜ ਕੇ ਆਏ ਆ ਮੇਰੀ 3 ਕਰੋੜ ਦੀ ਥੋਪ ਮੈਨੂੰ ਜਿੰਨਾ ਲੱਗਿਆ ਮੈਂ ਤਾਂ ਇੱਥੇ ਆਇਆ ਇਹਨਾਂ ਦੇ ਧਾਤੋ ਮੇਲੇ ਬੁਲਾਣ ਕਰਕੇ ਮੈਂ ਤਾਂ ਸੜਕਾਂ ਤੇ ਆਇਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ ਕਿੰਨੇ ਉੱਜੜ ਜੀਏ ਲੜਾਂਗੇ ਸਾਡੇ 부ਰਵਾ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਣਾ ਜੀ ਅੱਜ ਦੇ ਟੋਪੀ ਵਾਲੇ ਨਾਲ ਜਿਹੜਾ ਆਪਾਂ ਗੁਲੀ ਦਿੰਦਾ ਪੀਂਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜਾ ਜਗਾ ਹੈਗਾ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਦਿੱਕਤ ਨਹੀਂ ਆਉਂਦਾ ਤਾਂ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪੋਣੀ ਇਹਨਾਂ ਨੂੰ ਮੈਂ ਕਿ ਪੰਜਵੇਂ ਨੰਬਰ ਤੇ ਕਰ ਦੋ ਇਹਨਾਂ ਨੂੰ ਵਕ ਲੈ ਆ ਜੇ ਫਿਰ ਇਹ ਪੰਕਤ ਨੂੰ ਗੰਮ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ

ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਹੈ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਵਾਂਗੇ ਅੱਜ ਦੇ ਟੋਪੀ ਵਾਲੇ ਨੇ ਜਿਹੜਾ ਆਪਾਂ ਗੁੱਲੀ ਲੰਦਾ ਪੀਂ ਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜੇ ਕਾਰਗਰ ਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਤੀ ਕੋਈ ਰਕ ਨਹੀਂ ਆਉਂਦਾ ਤੁਹਾਨੂੰ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪਾਣੀ ਇਹਨਾਂ ਨੂੰ ਐਸੇ 5ਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕਲ ਲਾ ਦੇ ਫਿਰ ਇਹ ਮੰਤਨ ਕਰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ श शौक़ी कलर जी सड़क ते आऊं पोइ असीं उर खे आए मेर तोड़ी महर लॻा त इन जे धा ते ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ कमज़ोर ਕਿੰਨੇ ਉੱਜੜ उजरजी ਲੜਾਂਗੇ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਕੇ ਰਹਿਾਂਗੇ ਅੱਜ ਨੇ ਟੋਪੀ ਆ ਗਈ ਨਾ ਜਿਹੜਾ ਆਪਾਂ ਗੁਲੀ ਦੇ ਦਾ ਪਿੰਜਰਾ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜੇ ਘਰ ਆ ਰਿਹਾ ਉਹਨੂੰ ਪਾ ਦੂ ਆਪਰ ਉਹ ਵੀ ਦਿੱਤੀ ਹੁੰਦੀ ਜੇ ਤੁਹਾਡੇ ਫੇਰ ਵੀ ਕੋਈ ਆਉਂਦਾ ਤੁਹਾਨੂੰ ਕੋਈ ਰਕ ਨਹੀਂ ਆਉਂਦਾ ਤੁਹਾਨੂੰ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪਾਣੀ ਇਹਨਾਂ ਨੂੰ ਮੈਥੇ 5ਵੇਂ ਨੰਬਰ ਤੇ ਕਰ ਦੋ ਇਹਨਾਂ ਨੂੰ ਵੱਖ ਲਾ ਜੇ ਫਿਰ ਇਹ ਮੰਤਨ ਗੰਮ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ साक़ी कला सड़क ते असीं उजर कयां मेर तोड़ी महर लॻे त इन जे ा ते मेर बरान ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ कने ਕਿੰਨੇ ਉੱਜੜ उजरजी ਲੜਾਂਗੇ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਣਾ ਜੀ ਅੱਜ ਦੇ ਟੋਪੀ ਵਾਲੇ ਨਾਲ ਜਿਹੜਾ ਆਪਾਂ ਗੁੱਲੀ ਦੇਦਾ ਪੀਂਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜਾ ਜਗਾ ਹੈ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਤੁਹਾਨੂੰ ਕੋਈ ਦਿੱਕ ਨਹੀਂ ਆਉਂਦਾ ਤੁਹਾਨੂੰ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪਾਉਣੀ ਇਹਨਾਂ ਨੂੰ ਮਰ ਕੇ 5ਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕ ਲੈ ਆ ਜੇ ਫਿਰ ਇਹ ਮੰਤਨ ਗੰਮ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ ਸਾਡਾ ਸ਼ੋਕ ਨਹੀਂ ਕਿੰਦਰ ਦੀਆਂ ਸੜਕਾਂ ਤੇ ਆਉਂਗਾ। ਉਹ ਅਸੀਂ ਉੱਜੜ ਕੇ ਆਏ ਆ। ਮੇਰੀ 3 ਕਰੋੜ ਦੀ ਕੋਠੀ ਮੈਨੂੰ ਜਿੰਨਾ ਲੱਗਿਆ ਮੈਂ ਤਾਂ ਇੱਥੇ ਇਹਨਾਂ ਦੇ ਧਾਤੂ ਮੇਲੇ ਬੁਲਾਣ ਕਰਕੇ ਮਹਤਾਸਰ ਕਰਕੇ ਆਏ ਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ, ਕਿੰਨੇ ਉੱਜੜ ਜੀਏ ਲੜਾਂਗੇ। ਸਾਡੇ ਬੁਰਵਾ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਾਂਗੇ ਅੱਜ ਇਹ ਟੋਪੀ ਵਾਲੇ ਨਾਲ ਜਿਹੜਾ ਆਪਾਂ ਗੋਲੀ ਲੰਦਾ ਪੀਂਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜੇ ਦਾ ਆ ਰਿਹਾ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਤੁਹਾਨੂੰ ਕੋਈ ਦਿੱਕ ਨਹੀਂ ਆਉਂਦਾ ਤੁਹਾਨੂੰ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪਾਉਣੀ ਇਹਨਾਂ ਨੂੰ ਐਤਵ ਪੰਜਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕ ਲੈ ਆ ਜੇ ਫਿਰ ਇਹ ਮੰਤਨ ਗੰਮ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ सा ਮਹਿਲ ਨੂੰ जी ਲੱਗਿਆ ਮੈਂ ਤਾਂ ਇੱਥੇ ਆਇਆ ਇਹਨਾਂ ਦੇ आए मेरी तिनि जी पोटा लॻे ਸੜਕਾਂ ਤੇ ਆਇਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ कने ਕਿੰਨੇ हुजनि उजरजी ਲੜਾਂਗੇ ਸਾਡੇ ਬੁਰਵਾ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਕੇ ਰਹਾਗੇ ਅੱਜ ਜਿਹੜੇ ਟੋਪੀ ਆਏ ਨੇ ਜਿਹੜਾ ਆਪਾਂ ਗੁਲੀ ਦਿੰਦਾ ਪੀਂ ਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜਾ ਜਿਹੜਾ ਆਇਆ ਉਹਨੂੰ ਪਾ ਦੋ ਆਪਾਂ ਨੂੰ ਗੁਲੀ ਦਕੀਏ ਹੁੰਦੀ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਤੀ ਕੋਈ ਠਿਕ ਨਹੀਂ ਆਉਂਦਾ ਤੁਹਾਨੂੰ ਹੁੰਦਾ ਹੈਗਾ ਬਿਲਕੁਲ ਪਰ ਇਹਨਾਂ ਨੂੰ ਵੀ ਪਾਣੀ ਇਹਨਾਂ ਨੂੰ ਐਸੇ 5ਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕ ਲੈ ਆ ਜੇ ਫਿਰ ਇਹ ਬੰਤਨ ਗੰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ सा शौक़ी जलंधर जी सड़क ते आऊं पोइ असीं उर खे आए मेरी तिनि जी महिरे आया ਤਾਂ ਸੜਕਾਂ ਤੇ ਆਇਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ कमज़ोर ਕਿੰਨੇ ਉੱਜੜ जी ਲੜਾਂਗੇ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਕੇ ਰਹਿਵਾਂਗੇ ਅੱਜ ਜਿਹੜੇ ਟੋਪੀ ਆਏ ਨੇ ਜਿਹੜਾ ਆਪਾਂ ਗੁਲੀ ਲਿੰਦਾ ਪੀਂਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜੇ ਦਾ ਰਗਾ ਨੂੰ ਪਾ ਦੋ ਆਪਾਂ ਨੂੰ ਕੁੱਝ ਦਿੱਤੀਆਂ ਹੋਈਆਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਫਿਕ ਨਹੀਂ ਆਉਂਦਾ ਤੁਹਾਨੂੰ ਹੋਤਾ ਹੈਗਾ ਆਪਣੇ ਕੋਲ ਬਾਏ ਕੋਈ ਕਰਾਜੋ ਬਾਕੀ ਇਹਨਾਂ ਨੂੰ ਜੀ ਫੋਨ ਇਹਨਾਂ ਨੂੰ ਐਸੇ 5ਵੇਂ ਨੰਬਰ ਤੇ ਕਰ ਦਿਓ ਉਹਨਾਂ ਨੂੰ ਵਕਲ ਆ ਜੇ ਫਿਰ ਇਹ ਮੰਕਨ ਕਰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ ਸਾਡਾ ਸ਼ੌਕ ਨਹੀਂ ਕਿ ਗੁਲੰਦਰ ਕਿਉਂ ਸੜਕਾਂ ਤੇ ਆਊਗਾ। ਕੋਈ ਅਸੀਂ ਉੱਜੜ ਕੇ ਆਇਆ ਹੈ। ਮੇਰੀ 3 ਕਰੋੜ ਦੀ ਕੋਠ ਮਹਿਲ ਨੂੰ ਜਿੰਨਾ ਲੱਗਿਆ ਮਤਰਾ ਇੱਥੇ ਆਇਆ। ਇਹਨਾਂ ਦੇ ਧਾਤੇ ਮੇਲੇ ਬੁਲਾਨ ਕਰਕੇ ਮਤਰਾ ਸੜਕਾਂ ਤੇ ਆਇਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ, ਕਿੰਨੇ ਉੱਜੜ ਜੀਏ ਲੜਾਂਗੇ। ਸਾਡੇ ਬੁਰਵਾ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਵਾਂਗੇ ਅੱਜ ਇਹ ਟੋਪੀ ਆਲੇ ਨਾ ਜਿਹੜਾ ਆਪਾਂ ਗੋਲੀ ਦਿੰਦਾ ਪੀਂ ਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜਾ ਜਗਾ ਆ ਰਿਹਾ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਇਹ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਦਿੱਕਤ ਨਹੀਂ ਆਉਂਦਾ ਤੁਹਾਨੂੰ ਹੋਣਾ ਹੈਗਾ ਬਿਲਕੁਲ ਪਰ ਇਹਨਾਂ ਨੂੰ ਵੀ ਪਾਣੀ ਇਹਨਾਂ ਨੂੰ ਐਸੇ 5ਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕ ਲੈ ਆ ਜੇ ਫਿਰ ਇਹ ਬੰਦਨ ਗੰਮ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ ਸਾਡਾ ਸ਼ੋਕ ਨਹੀਂ ਗਿਲੰਦਰ ਨੀ ਸੜਕਾਂ ਤੇ ਆਉਂਗਾ। ਉਹ ਅਸੀਂ ਉੱਜੜ ਗਏ ਆਇਆ। ਮੇਰੀ 3 ਕਰੋੜ ਦੀ ਕੋਠ ਮਹਿਲ ਨੂੰ ਜਿੰਨਾ ਲੱਗਿਆ ਮੈਂ ਤਾਂ ਇੱਥੇ ਆਇਆ। ਇਹਨਾਂ ਦੇ ਧਾਤੂ ਮੇਲੇ ਗੁਲਾਮ ਕਰਦੇ ਮੋਤਾਸਬ ਕਰਦੇ ਆਇਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ, ਕਿੰਨੇ ਉੱਜੜ ਜੀਏ ਲੜਾਂਗੇ ਸਾਡੇ ਬੁਰਵਾ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਹੈ। ਤਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਾਂਗੇ ਅੱਜ ਦੇ ਟੋਪੀ ਵਾਲੇ ਨਾਲ ਜਿਹੜਾ ਆਪਾਂ ਗੁਲੀ ਲੰਦਾ ਪੀਂ ਗਿਆ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜੇ ਦਾ ਹੈਗਾ ਉਹ ਪਾ ਦਿਓ ਆਪਾਂ ਨੂੰ ਕੋਈ ਦਿੱਕਤ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਦਿੱਕਤ ਨਹੀਂ ਆਉਂਦਾ ਤੁਹਾਨੂੰ ਤਾਂ ਹੈਗਾ ਆਪਣਾ ਕੋਈ ਪਰ ਇਹਨਾਂ ਨੂੰ ਨਹੀਂ ਪਾਣੀ ਇਹਨਾਂ ਨੂੰ ਮੈਦ ਤੇ 5ਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕ ਲਾਜੇ ਫਿਰ ਇਹ ਮੰਤਨ ਗੰਮ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ ਸਾਡਾ ਸ਼ੌਕ ਨਹੀਂ ਗਲੰਦਰ ਦੀਆਂ ਸੜਕਾਂ ਤੇ ਆਉਂਗਾ ਅਸੀਂ ਉੱਜੜ ਕੇ ਆਏ ਆ ਮੇਰੀ 3 ਕਰੋੜ ਦੀ ਟੋਪ ਮੈਨੂੰ ਜਿੰਨਾ ਲੱਗਿਆ ਮੈਂ ਤਾਂ ਇੱਥੇ ਆਇਆ ਇਹਨਾਂ ਦੇ ਧਰਤੋਂ ਮੇਲੇ ਬੁਲਾਣ ਕਰਕੇ ਮਿਹਤਾਸ ਕਰਦੇ ਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ ਕਿੰਨੇ ਉੱਜੜ ਜੀਏ ਲੜਾਂਗੇ ਸਾਡੇ ਬਗਵਾਨ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਣਾ ਜੀ ਅੱਜ ਜਿਹੜੇ ਟੋਪੀ ਆਏ ਨੇ ਜਿਹੜਾ ਆਪਾਂ ਕੁਲੀ ਦੀ ਨਾ ਪੀਂਦੀ ਆ ਇਹ ਸਾਫ਼ ਕਰਨਾ ਬਾਕੀ ਜਿਹੜਾ ਤੁਹ ਚੰਗਾ ਲਗਾ ਉਹ ਪਾ ਦੋ ਆਪਰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਤੁਹ ਕੋਈ ਠਿਕ ਨਹੀਂ ਹੁੰਦਾ ਤੁਹ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪੋਣੀ ਇਹਨਾਂ ਮੈਦਿ ਪੰਜਵੇਂ ਨੰਬਰ ਤੇ ਕਰ ਦੋ ਇਹਨਾਂ ਨੂੰ ਵਾਪਸ ਲਾ ਦੇ ਫਿਰ ਇਹ ਪੰਖਮ ਘੰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ ਸਾਡਾ ਸ਼ੌਕ ਨਹੀਂ ਕਿ ਲੰਦਰ ਦੀਆਂ ਸੜਕਾਂ ਤੇ ਆਉਂਗਾ ਹੋਏ ਅਸੀਂ ਉੱਜੜ ਕੇ ਆਏ ਆ ਮੇਰੀ 3 ਕਰੋੜ ਦੀ ਕੋਠੀ ਮੈਨੂੰ

ਕੁਲੀ ਦੇ ਨਾ ਪੀਂ ਜੀਆ ਇਹ ਸਾਫ ਕਰਨਾ ਬਾਕੀ ਜਿਹੜਾ ਦੂਜੇ ਕਾਰਗਰ ਨੂੰ ਪਾ ਦੋ ਆਪਾਂ ਨੂੰ ਕੋਈ ਤਕੀਬ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਝਕ ਨਹੀਂ ਆਉਂਦਾ ਤੁਹਾਨੂੰ ਤਾਂ ਹੈਗਾ ਆਪਣਾ ਕੋਈ ਪਰ ਇਹਨਾਂ ਨੂੰ ਨਹੀਂ ਪਾਣੀ ਇਹਨਾਂ ਨੂੰ ਮੈਂ ਤੇ ਪੰਜਵੇਂ ਨੰਬਰ ਤੇ ਕਰ ਦੋ ਇਹਨਾਂ ਨੂੰ ਵਕ ਲਾ ਜੇ ਫਿਰ ਇਹ ਬੰਕਤਨ ਗੰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ ਸਾਡਾ ਸ਼ਹਿਰ ਕਣੀ ਗੁਲੰਦਰ ਕਿਉਂ ਸੜਕਾਂ ਤੇ ਆਉਂਗਾ ਕੋਈ ਅਸੀਂ ਉੱਜੜ ਗਏ ਆਏ ਮੇਰੀ 3 ਕਰੋੜ ਦੀ ਟੋਪ ਮੈਨੂੰ ਜਿੰਨਾ ਲੱਗਿਆ ਮੈਂ ਤਾਂ ਇੱਥੇ ਇਹਨਾਂ ਦੇ ਧਾਤੇ ਮੇਲੇ ਬੁਲਾਨ ਕਰਕੇ ਮੁਤਾਸਰ ਕਰ ਆਇਆ ਹਾਂ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ ਕਿੰਨੇ ਉੱਤਰ ਜੀਏ ਲੜਾਂਗੇ ਸਾਡੇ ਬੁਰੂਆ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਹੈ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਾਂਗੇ ਅੱਜ ਇਹ ਟੋਪੀ ਵਾਲੇ ਨੇ ਜਿਹੜਾ ਆਪਾਂ ਉਹ ਨਹੀਂ ਲੰਦਾ ਪੀਂਦਾ ਇਹ ਸਾਫ਼ ਕਰਨਾ ਬਾਕੀ ਜਿਹੜਾ ਦੂਜਾ ਚੰਗਾ ਹੈ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਮੁਝ ਨਹੀਂ ਆਉਂਦਾ ਤੁਹਾਨੂੰ ਹੋਤਾ ਹੈਗਾ ਆਪਣਾ ਕੋਈ ਪਰ ਇਹਨਾਂ ਨੂੰ ਨਹੀਂ ਪੋਣੀ ਇਹਨਾਂ ਨੂੰ ਐਸਟਰ ਪੰਜਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕਲ ਆ ਜੇ ਫਿਰ ਇਹ ਮੰਤਨ ਗੰ ਅਸੀਂ ਕੀ ਗਲਤੀਆਂ ਜਿੱਤੀਆਂ ਪੰਜਾਬ ਦੇ ਲੋਕਾਂ ਨਾਲ ਸਾਡਾ ਸ਼ਹਿਰ ਕੋਈ ਗੁਲੰਦਰ ਕਿਹੜਾ ਸੜਕਾਂ ਤੇ ਆਉਂਗਾ ਕੋਈ ਅਸੀਂ ਉੱਤਰ ਕੇ ਆਏ ਹੈ ਮੇਰੀ 3 ਕਰੋੜ ਦੀ ਫੋਰਟ ਮਹਿਲ ਨੂੰ ਜਿੰਦਾ ਲੱਗਿਆ ਮੈਂ ਤਾਂ ਇਥੇ ਇਹਨਾਂ ਦੇ ਧਾਤੇ ਮੇਰੇ ਬੁਲਾਣ ਕਰਕੇ ਮੁਤਾਸਰ ਕਰ ਪਏ ਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ ਕਿੰਨੇ ਉੱਤਰ ਜੀਏ ਲੜਾਂਗੇ ਸਾਡੇ ਬੁਰਵਾਂ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਾਂਗੇ ਅੱਜ ਦੇ ਟੋਪੀ ਵਾਲੇ ਨਾਲ ਜਿਹੜਾ ਆਪਾਂ ਗੁਲੀ ਦੇ ਦਾ ਪੀਂਘਿਆ ਇਹ ਸਾਫ ਕਰਨਾ ਬਾਕੀ ਜਿਹੜਾ ਤੁਹਾਨੂੰ ਚੰਗਾ ਆਏਗਾ ਉਹਨੂੰ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਹੁੰਦੀ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਤੁਹਾਨੂੰ ਕੋਈ ਚੱਕ ਨਹੀਂ ਆਉਂਦਾ ਤੁਹਾਨੂੰ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਵੀ ਪਾਣੀ ਇਹਨਾਂ ਨੂੰ ਮੈਸਰ 5ਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕ ਲੈ ਆ ਜੇ ਫਿਰ ਇਹ ਮੰਤਨ ਕਰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨੇ ਸਾਡਾ ਸ਼ਹਿਰ ਕੋਈ ਗਿਲੰਦਰ ਕਿਉਂ ਸੜਕਾਂ ਤੇ ਆਉਂਗਾ ਕੋਈ ਅਸੀਂ ਉੱਜੜ ਗਏ ਆਏ ਮੇਰੀ 3 ਕਰੋੜ ਦੀ ਟੋਪ ਮੈਨੂ ਜਿੰਦਾ ਲੱਗਿਆ ਮੈਂ ਤਾਂ ਇਥੇ ਇਹਨਾਂ ਦੇ ਧਰਤ ਮੇਲੇ ਬੁਲਾਣ ਕਰਕੇ ਮਿਲਤਾ ਸਰ ਕਰਕੇ ਆਇਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜੀਏ ਕਿੰਨੇ ਉੱਤਰ ਜੀਏ ਲੜਾਂਗੇ ਸਾਡੇ ਬੁਰਵਾਂ ਨੇ ਸਾਡੇ ਪੁਰਖੇ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਹਿਾਂਗੇ ਅੱਜ ਜਿਹੜੇ ਟੋਪੀ ਆਏ ਨੇ ਜਿਹੜਾ ਆਪਾਂ ਉਹ ਨਹੀਂ ਦਿੰਦਾ ਪੀਂਦੀਆ ਇਹ ਸਾਫ਼ ਕਰਨਾ ਬਾਕੀ ਜਿਹੜਾ ਤੁਹਾਨੂੰ ਚੰਗਾ ਆਏਗਾ ਉਹ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਹੁੰਦੀ ਜੇ ਤੁਹਾਡੇ ਫਿਰ ਵੀ ਕੋਈ ਹੁੰਦਾ ਤੁਹਾਨੂੰ ਕੋਈ ਚੱਕ ਨਹੀਂ ਆਉਂਦਾ ਤੁਹਾਨੂੰ ਹੁੰਦਾ ਹੈਗਾ ਆਪਣੇ ਕੋਲ ਪਰ ਇਹਨਾਂ ਨੂੰ ਨਹੀਂ ਪਾਣੀ ਇਹਨਾਂ ਨੂੰ ਐਸੇ ਪੰਜਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕ ਲੈ ਆ ਜੇ ਫਿਰ ਇਹ ਮੰਤਨ ਕਰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ ਸਾਡਾ ਸ਼ੌਕ ਨਹੀਂ ਗਲੰਦਰ ਦੀਆਂ ਸੜਕਾਂ ਤੇ ਆਉਂਗਾ ਕੋਈ ਅਸੀਂ ਉੱਤਰ ਕੇ ਆਏ ਆ ਮੇਰੀ 3 ਕਰੋੜ ਦੀ ਕੋਠ ਮੈਨੂੰ ਜਿੰਦਾ ਲੱਗਿਆ ਮੈਂ ਤਾਂ ਇੱਥੇ ਇਹਨਾਂ ਦੇ ਧਰ ਤੋਂ ਮੈਨੇ ਬੁਲਾਣ ਕਰਕੇ ਮਿਲਤਾ ਸਰ ਕਰਿਆ ਅਸੀਂ ਬੇਸ਼ੱਕ ਇੰਨੇ ਕਮਜ਼ੋਰ ਹੋ ਜੀਏ